ਚਾਹੇ ਚਾਰ ਸੂਟ ਲਓ, ਚਾਹੇ ਇੱਕ ਸੂਟ ਲਓ, ਰੇਟ ਲੱਗੇਗਾ ਹੋਲਸੇਲ ਦਾ।
ਜਾਰਜਟ ਦਾ ਸੂਟ ਹੈ ਜੀ, ਆਹ ਆਏਗਾ ਜੀ ਵਰਕ, ਨਾਲ ਇਹਦੇ ਨਾਲ ਆਊਗਾ ਦੁਪੱਟਾ ਵਰਕ ਵਾਲਾ। ਇਹ ਸੂਟ ਆਪਾਂ ਇਹ ਦੇਣਾ ਸਿਰਫ ਢਾਈ ਸੌ ਰੁਪਏ ਰੇਂਜ 'ਚ। ਇਹਦੇ ਵਿੱਚ ਆਉਣਗੇ ਜੀ ਤਿੰਨ ਰੰਗ ਆਉਣਗੇ, ਪੀਸ ਜਿੰਨੇ ਮਰਜ਼ੀ ਲਓ।
ਜੀ ਜੀ।
ਇਸ ਤੋਂ ਵੀ ਜੀ ਆਹ ਦੇਖੋ, ਕਾਟਨ ਤੇ ਕੱਪੜਾ ਜੀ, ਸਾਰੀ ਸ਼ਰਟ ਦੇ ਉੱਪਰ ਧਾਗੇ ਦਾ ਕੰਮ ਆਊਗਾ ਜੀ, ਨਾਲ ਆਊਗਾ ਦੁਪੱਟਾ, ਦੁਪੱਟਾ ਵਰਕ ਵਾਲਾ ਜੀ। ਇਹ ਵੀ ਜੀ ਆਮ ਹੀ ਜਿਵੇਂ ਚਾਰ ਪੰਜ ਸੌ ਪੀਸ ਵਿਕਦਾ, ਇਹ ਲੱਗਣਾ ਸਿਰਫ ਦੋ ਸੌ ਅੱਸੀ ਰੁਪਏ ਦਾ।
ਹਾਂ ਹਾਂ। ਇਹ 'ਚ ਵੀ ਰੰਗ ਆ ਜਾਣਗੇ ਭਾਜੀ?
ਇਹ 'ਚ ਵੀ ਜੀ ਚਾਰ ਰੰਗ ਆਉਣਗੇ। ਇੱਕ ਆ ਕਰੇਪ ਦਾ ਸੂਟ ਹੈ, ਸਾਰਾ ਫਰੰਟ ਹੈਵੀ ਆਊਗਾ, ਗਲਾ ਆ ਗਿਆ, ਸਾਰਾ ਫਰੰਟ ਆ ਗਿਆ, ਨਾਲ ਆ ਗਿਆ ਡਾਇਮੰਡ ਵਰਕ, ਚਨੂਨ ਦਾ ਦੁਪੱਟਾ, ਦੁਪੱਟਾ ਵੀ ਬਹੁਤ ਸੋਹਣਾ ਬਣਿਆ।
ਬਿਲਕੁਲ ਜੀ। ਜੀ ਜੀ। ਹਾਂ ਹਾਂ।
ਆਮ ਜਿਵੇਂ ਨਹੀਂ ਸੱਤ ਅੱਠ ਸੌ ਦਾ ਪੀਸ ਸ਼ੁਰੂ ਹੁੰਦਾ, ਇਹ ਆਪਾਂ ਦੇਣੀ ਚਾਰ ਸੌ ਰੁਪਏ ਦੇ।
ਬਿਲਕੁਲ ਜੀ।
ਤੇ ਰੰਗ ਆਉਣਗੇ ਇਹਦੇ ਵਿੱਚ ਇਸ ਤਰ੍ਹਾਂ ਦੇਖੋ ਮੈਟੈਲਿਕ ਚਾਰਟ, ਬੜਾ ਸੋਹਣਾ ਕਲਰ ਹੈ ਜੀ, ਤੇ ਰੇਟ ਸਿਰਫ ਚਾਰ ਸੌ ਰੁਪਏ ਰੇਂਜ।
ਬਿਲਕੁਲ ਜੀ, ਕੀ ਬਾਤ ਹੈ। ਹਾਂ ਹਾਂ।
ਇਸ ਤੋਂ ਵੀ ਜੀ ਆਹ ਦੇਖੋ, ਜਿਵੇਂ ਕਰੇਪ ਦਾ ਸੂਟ ਹੈ, ਪੂਰਾ ਭਰਿਆ ਹੋਇਆ ਸੂਟ ਆਊਗਾ, ਡਿਜ਼ਾਈਨ ਪੂਰਾ ਹੈਵੀ ਹੈ, ਨਾਲ ਦੁਪੱਟਾ ਵੀ ਪੂਰਾ ਹੈ ਵਧੀਆ ਹੈਵੀ ਡਿਜ਼ਾਈਨ ਆਊਗਾ ਦੁਪੱਟੇ ਦਾ ਵੀ।
ਵਾਹ ਜੀ ਵਾਹ, ਮਤਲਬ ਜਿੱਦਾਂ ਦਾ ਸੂਟ ਭਰਿਆ ਉੱਦਾਂ ਦਾ ਹੀ ਦੁਪੱਟਾ ਭਰਿਆ ਆ ਜਾਊਗਾ।
ਹਾਂਜੀ, ਤੇ ਇਹ ਵੀ ਜੀ ਜਿਵੇਂ ਆਪਾਂ ਨੂੰ ਸਿਰਫ ਪੰਜ ਸੌ ਰੁਪਏ ਰੇਂਜ 'ਚ ਪੀਸ ਲੱਗੂਗਾ।
ਇਹ ਪੰਜ ਸੌ ਰੁਪਏ 'ਚ। ਇਹ ਭਾਜੀ ਇਹ ਬ੍ਰਾਈਡਲ ਸੂਟ ਆ ਗਏ ਨਾ ਜਿਹੜੇ ਬਾਜ਼ਾਰ 'ਚ ਅੱਠ ਨੌ ਸੌ ਜਾਂ ਹਜ਼ਾਰ ਰੁਪਏ ਦੇ ਵਿਕਦੇ ਆ।
ਹਾਂਜੀ ਹਾਂਜੀ ਵੀਰ ਜੀ, ਆਹ ਦੇਖੋ ਕਲਰ ਵੀ ਬਹੁਤ ਸੋਹਣੇ ਬ੍ਰਾਈਡਲ ਕਲਰ ਆਣਗੇ।
ਹਾਂ ਹਾਂ।
ਇੱਕ ਜਿਵੇਂ ਹੁਣ ਆ ਇਸ ਤੋਂ ਬਾਅਦ ਆਹ ਦੇਖੋ, ਹੁਣ ਜਿਵੇਂ ਆਹ ਹੈਂਡ ਵਰਕ ਆ ਗਿਆ, ਠੀਕ ਹੈ ਜੀ, ਕਰੇਪ ਤੇ ਉੱਤੇ ਪੂਰਾ ਹੈਵੀ ਡਿਜ਼ਾਈਨ ਹੈ, ਨਾਲ ਦੁਪੱਟਾ ਹੈਵੀ ਆਊਗਾ।
ਜੀ ਜੀ। ਜੀ ਜੀ। ਬਿਲਕੁਲ ਜੀ। ਹਾਂ।
ਇਹ ਵਾਲਾ ਡਿਜ਼ਾਈਨ ਆਊਗਾ ਸਾਢੇ ਪੰਜ ਸੌ ਰੁਪਏ ਦਾ।
ਜੀ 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 ਜੀ।
ਹੁਣ ਜਿਵੇਂ ਇੱਕ ਆ ਗਿਆ ਜੀ ਸ਼ਿਮਰ ਦੇ ਉੱਤੇ ਕੱਪੜਾ ਆ ਗਿਆ ਜੀ, ਪੂਰਾ ਹੈਵੀ ਡਿਜ਼ਾਈਨ ਆਊਗਾ, ਪੂਰਾ ਹੈਵੀ ਦੁਪੱਟਾ।
ਕੱਟ ਵਰਕ ਵਾਲਾ ਉਹ ਵੀ।
ਹਾਂਜੀ, ਪੂਰਾ ਹੈਵੀ ਦੁਪੱਟਾ ਹੈਗਾ।
ਜੀ ਜੀ ਜੀ।
ਇਹ ਪੀਸ ਨੇ ਜਿਵੇਂ ਅੱਠ ਨੌ ਸੌ ਰੁਪਏ ਰੇਂਜ 'ਚ ਵਿਕਦੀ ਹੈ, ਠੀਕ ਹੈ ਜੀ, ਇਹ ਲੱਗਣਾ ਸਿਰਫ ਪੰਜ ਸੌ ਰੁਪਏ ਰੇਂਜ 'ਚ।
ਬਿਲਕੁਲ ਜੀ।
ਸਾਰੇ ਕਲਰ ਹੀ ਇਹਦੇ ਪੂਰੇ ਵਧੀਆ ਸ਼ਾਨਦਾਰ ਕਲਰ ਨੇ।
ਮਟੈਲਿਕ ਕਲਰ ਜਿਹਨੂੰ ਆਪਾਂ ਕਹਿ ਲਈਦਾ।
ਹਾਂਜੀ ਵੀਰ ਜੀ, ਇੱਕ ਆ ਗਏ ਜਿਵੇਂ ਆਹ ਥੋੜਾ ਵੇਸ ਦਾ ਵੀ ਚੇਂਜ ਹੈ, ਮੈਟੈਲਿਕ ਵਾਲਾ, ਦੂਜੇ ਆ ਗਏ ਜੀ ਆਪਣੇ ਲਾਈਟ ਕਲਰ ਆ ਗਏ।
ਹਾਂ ਹਾਂ। ਇਹ ਜਗਮਗ ਕਰਦੇ ਸੂਟ ਜਿਹਨੂੰ ਆਪਾਂ ਕਹਿ ਲਈਦਾ।
ਹਾਂਜੀ, ਦੁਪੱਟਾ ਪੂਰਾ ਵਧੀਆ ਹੈਵੀ ਦੁਪੱਟਾ ਆਊਗਾ, ਰੰਗ ਵੀ ਬੜੇ ਸੋਹਣੇ ਰੰਗ ਹੈ ਇਹਦੇ।
ਬਿਲਕੁਲ ਜੀ। ਹਾਂ ਹਾਂ।
ਆਹ ਦੇਖੋ ਜੀ, ਚਾਰ ਰੰਗ ਹੈ।
ਬਿਲਕੁਲ ਜੀ।
ਇਹ ਆ ਗਿਆ ਜੀ ਆਪਣਾ ਸਾਢੇ ਪੰਜ ਸੌ ਰੁਪਏ ਰੇਂਜ, ਸਾਢੇ ਪੰਜ ਸੌ ਰੁਪਏ ਰੇਂਜ।
ਇਹ ਸਾਢੇ ਪੰਜ ਸੌ ਰੁਪਏ ਰੇਂਜ 'ਚ ਆਉਣਾ ਜੀ। ਕਿਆ ਬਾਤ ਹੈ ਜੀ।
ਜਿਵੇਂ ਨਾ ਪੰਜ ਛੇ ਸੌ ਦੇ ਦੇਖੋ ਕਾਫੀ ਆਈਟਮ ਹੈਗੀ ਆ, ਤੇ ਵਧੀਆ ਦੇਖੋ ਜੀ ਆਪਾਂ ਵਿਆਹ ਸ਼ਾਦੀ ਵਾਲਾ ਸੂਟ ਇੰਨੀ ਕੁ ਰੇਂਜ 'ਚ ਹੀ ਬਣਾ ਸਕਦੇ ਹਾਂ,
ਹਾਂ ਹਾਂ। ਮਤਲਬ ਜਿਹੜਾ ਬਾਜ਼ਾਰ ਦੇ ਵਿੱਚ ਕੱਪੜਾ ਲੱਖ ਰੁਪਏ ਦਾ ਬੰਨਾ, ਆਪਾਂ ਤੀਹ ਚਾਲੀ ਹਜ਼ਾਰ 'ਚ ਬਣਾ ਕੇ ਦੇ ਦਾਂਗੇ ਨਾ ਜੀ।
ਤੀਹ ਚਾਲੀ ਹਜ਼ਾਰ ਤੋਂ ਵੀ ਥੱਲੇ 'ਚ ਬਣਾ ਦਾਂਗੇ। ਅੱਗੇ ਆ ਗਾਹਕ ਦੀ ਦੇਖੋ ਜੀ ਆਪਦੀ ਮਰਜ਼ੀ ਹੈ, ਮਹਿੰਗਾ ਜਿੰਨਾ ਮਰਜ਼ੀ ਲਵੇ, ਪਰ ਅਸੀਂ ਪੰਜ ਸਸਤੀ ਰੇਂਜ 'ਚ ਵੀ ਤੁਹਾਨੂੰ ਸੋਹਣੇ ਸੂਟ ਦੇ ਸਕਦੇ ਹਾਂ।
ਜੀ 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 ਜੀ। ਬਿਲਕੁਲ ਜੀ। ਬਿਲਕੁਲ ਜੀ ਬਿਲਕੁਲ।
ਆਹ ਦੇਖੋ ਜੀ, ਹੁਣ ਬਰਬਰੀ ਤੇ ਕੱਪੜਾ, ਪੂਰਾ ਹੈਵੀ ਦੁਪੱਟਾ, ਇਹਦੇ ਵਿੱਚ ਨਾ ਲੋਨ ਦਾ ਕੱਪੜਾ ਨਾਲ ਹੈ।
ਹਾਂ ਹਾਂ। ਬਿਲਕੁਲ ਜੀ। ਓਕੇ।
ਹੁਣ ਜਿਵੇਂ ਕਿਸੇ ਨੇ ਲੈਣਾ ਹੋਵੇ ਕਿ ਜਿਵੇਂ ਗਿਆਰਾਂ ਬਾਰਾਂ ਸੌ ਵਾਲਾ ਸੂਟ ਚਾਹੀਦਾ, ਠੀਕ ਹੈ ਜੀ, ਇਹ ਉਹ ਕਮੀ ਪੂਰੀ ਕਰਦਾ, ਵਿਕਦਾ ਬਾਜ਼ਾਰ 'ਚ ਗਿਆਰਾਂ ਬਾਰਾਂ ਸੌ ਦਾ ਹੀ ਹੈ।
ਜੀ ਜੀ ਜੀ। ਬਿਲਕੁਲ ਜੀ। ਗਿਆਰਾਂ ਬਾਰਾਂ ਸੌ ਦਾ।
ਨਾਲ ਲੋਨ ਆ ਗਈ, ਕੋਈ ਦੇਖੋ ਇੱਕ ਰੁਪਇਆ ਵੱਧ ਖਰਚਣ ਦੀ ਲੋੜ ਨਹੀਂ।
ਜੀ ਜੀ। ਹਾਂ।
ਸੂਟ ਆਉਣਾ ਛੇ ਸੌ ਤੀਹ ਰੁਪਏ ਦਾ।
ਛੇ ਸੌ ਤੀਹ ਰੁਪਏ ਦਾ, ਐਡੇ ਖੁੱਲ੍ਹੇ ਡੁੱਲੇ ਦੁਪੱਟੇ ਦੇ ਨਾਲ ਜੀ।
ਹਾਂਜੀ, ਇਹਦੇ ਵਿੱਚ ਨਾ ਜੀ ਰੰਗ ਮਿਲ ਜਾਣਗੇ ਤੁਹਾਨੂੰ ਸੱਤ ਅੱਠ।
ਵਾਹ ਜੀ ਵਾਹ। ਹਾਂ ਹਾਂ।
ਆਹ ਦੇਖੋ ਡਾਰਕ ਕਲਰ ਵੀ ਮਿਲਣਗੇ।
ਅੱਛਾ, ਰੰਗ ਵੀ ਸਾਰੇ ਐ ਖਿੜਵੇਂ ਆਣਗੇ ਨਾ ਜੀ। ਜੀ ਜੀ ਜੀ।
ਹਾਂਜੀ, ਇਹ 'ਚ ਨਾ ਜੀ ਜਿਵੇਂ ਚਾਰ ਰੰਗ ਤਾਂ ਮਿਲ ਜਾਣਗੇ ਇਸ ਤਰ੍ਹਾਂ ਦੇ ਡਾਰਕ, ਠੀਕ ਹੈ ਨਾ ਜੀ।
ਬਿਲਕੁਲ ਜੀ।
ਆਹ ਦੇਖੋ ਜਿਵੇਂ ਹੁਣ ਆਹ ਮਹਿਰੂਨ ਕਲਰ ਹੈ, ਠੀਕ ਹੈ ਜੀ, ਕੋਈ ਮਹਿੰਦੀ ਆ ਗਿਆ, ਫਰੋਜੀ ਆ ਗਿਆ, ਤੇ ਚਾਰ ਰੰਗ ਆ ਜਾਣਗੇ ਜਿਵੇਂ ਲਾਈਟ।
ਬਿਲਕੁਲ ਜੀ। ਹਾਂ ਹਾਂ। ਬਿਲਕੁਲ ਜੀ।
ਤੇ ਰੇਟ ਰਹਿਣਾ ਜੀ ਛੇ ਸੌ ਤੇ ਤੀਹ ਰੁਪਏ ਦਾ।
ਛੇ ਸੌ ਤੀਹ ਰੁਪਏ ਸਿਰਫ ਜੀ।
ਹਾਂਜੀ, ਪੂਰਾ ਹੈਵੀ ਬਰਬਰੀ ਦੇ ਉੱਤੇ ਵੇਸ ਹੈ ਤੇ ਚੀਜ਼ ਵੀ ਬੜੀ ਵਧੀਆ।
ਬਿਲਕੁਲ ਜੀ। ਕਿਆ ਬਾਤ ਹੈ ਜੀ।
ਹਾਂਜੀ, ਇੱਕ ਆਹ ਦੇਖੋ ਵੀਰ ਜੀ ਕ੍ਰਸ਼ ਸ਼ਿਮਰ ਤੇ ਕੱਪੜਾ, ਪੂਰਾ ਹੈਵੀ ਵੇਸ ਹੈ।
ਜੀ ਜੀ। ਹਾਂ ਹਾਂ।
ਆਹ ਦੇਖੋ ਜੀ ਸ਼ਾਈਨਿੰਗ ਵਾਲਾ ਪੀਸ ਹੈ।
ਓਹ ਕਿਆ ਬਾਤ ਹੈ ਜੀ, ਜਗਮਗ ਕਰਦਾ ਸੂਟ।
ਹਾਂਜੀ, ਆਹ ਦੇਖੋ ਜੀ
ਹਾਂ।
ਨਾਲ ਇਹਦੇ ਨਾਲ ਦੁਪੱਟਾ ਆ ਗਿਆ ਹੈਵੀ।
ਮਤਲਬ ਦੁਪੱਟੇ ਵੀ ਮੈਂ ਦੇਖਿਆ ਵਰਕ ਹੈ, ਮਤਲਬ ਭਾਰੇ ਭਾਰੇ ਕੀਤੇ, ਅੱਠ ਅੱਠ ਉਂਗਲਾਂ ਦੇ ਨਾ ਜੀ।
ਹਾਂਜੀ ਵੀਰ ਜੀ, ਇਹ ਸੂਟ ਨਾ ਜਿਵੇਂ ਬਾਰਾਂ ਤੇਰਾਂ ਸੌ ਵਿਕਦਾ, ਇਹ ਸੱਤ ਸੌ ਰੁਪਏ ਰੇਂਜ ਪਊਗਾ।
ਜੀ ਜੀ। ਬਿਲਕੁਲ। ਇਹ ਸੱਤ ਸੌ ਰੁਪਏ ਦੇਣਾ ਆਪਾਂ ਜੀ।
ਹਾਂਜੀ, ਆਹ ਦੇਖੋ ਕਲਰ ਵੀ ਦੇਖੋ ਕਿ ਬੜੇ ਵਧੀਆ ਕਲਰ ਹੈਗੇ, ਜੱਚ ਜੱਚਦੇ ਜਿਹੇ ਕਲਰ ਹੈ।
ਜੀ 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 ਜੀ। ਬਿਲਕੁਲ ਜੀ।
ਆਹ ਦੇਖੋ ਜੀ, ਹੁਣ ਇਸ ਤੋਂ ਵੀਰ ਜੀ ਮੈਂ ਆਊਗਾ ਪੂਰਾ ਫਰੰਟ ਜਾਲ ਹੈਵੀ।
ਮਤਲਬ ਜਿਹਨੂੰ ਆਪਾਂ ਜਾਲ ਦੁਪੱਟੇ ਤੇ ਲੋਕੀ ਦਿਖਾਉਂਦੇ ਆ, ਆਪਾਂ ਸੂਟ ਜਾਲ ਦਿਖਾਉਣਾ ਐਤਕੀ।
ਹਾਂਜੀ, ਆਹ ਦੇਖੋ ਜੀ, ਪੂਰਾ ਫਰੰਟ ਤੇ ਜਾਲ ਵਰਕ ਹੋਇਆ ਹੈਗਾ, ਉਹ ਵੀ ਜਰੀ ਦਾ ਦੇਖੋ।
ਜੀ ਜੀ ਜੀ। ਬਿਲਕੁਲ ਜੀ। ਬਿਲਕੁਲ ਬਿਲਕੁਲ।
ਨਾਲ ਇਹਦੇ ਨਾਲ ਦੁਪੱਟਾ ਆਊਗਾ ਪੂਰਾ ਹੈਵੀ, ਇਨਰ ਇਹਦੇ ਵਿੱਚ ਵੀ ਹੈ।
ਬਿਲਕੁਲ ਜੀ। ਮਤਲਬ ਇਹ ਤੇ ਕੋਈ ਐਕਸਟਰਾ ਪੈਸੇ ਲਾਉਣ ਦੀ ਲੋੜ ਨਹੀਂ ਇਹਨਾਂ ਵਾਸਤੇ।
ਠੀਕ ਹੈ ਜੀ। ਹਾਂਜੀ, ਇਹ ਸਾਢੇ ਸੱਤ ਸੌ ਰੁਪਏ ਰੇਂਜ ਸੂਟ ਪਊਗਾ ਜੀ।
ਇਹ ਸਾਢੇ ਸੱਤ ਸੌ ਰੁਪਏ ਦੇਣਾ ਵਿਦ ਇਨਰ।
ਹਾਂਜੀ, ਇਹਦੇ ਵਿੱਚ ਵੀਰ ਜੀ ਨਾ ਚਾਰ ਰੰਗ ਹੈਗੇ।
ਕਿਆ ਬਾਤ ਹੈ ਜੀ। ਹਾਂ ਹਾਂ।
ਆਹ ਦੇਖੋ, ਜਿਵੇਂ ਆਹ ਸ਼ੇਡ ਹੋ ਗਿਆ, ਜਿਵੇਂ ਇੱਕ ਆਹ ਮੋਰ ਪੰਖੀਆ ਕਲਰ ਆ ਗਿਆ, ਤੇ ਰੇਂਜ ਆਉਣਗੇ ਜੀ ਸਿਰਫ ਸਾਢੇ ਸੱਤ ਸੌ ਰੁਪਏ।
ਹਾਂ ਹਾਂ। ਬਿਲਕੁਲ ਜੀ। ਕਿਆ ਬਾਤ ਹੈ ਜੀ।
ਇੱਕ ਆਊਗਾ ਜੀ ਜਿਵੇਂ ਜਾਮ ਦੇ ਉੱਤੇ, ਕੋਈ ਕਹਿੰਦਾ ਜਿਵੇਂ ਲਾਈਨਿੰਗ ਨਹੀਂ ਲਾਉਣੀ, ਪਿਓਰ ਦਾ ਦੁਪੱਟਾ ਨਾਲ ਆਊਗਾ ਜੀ, ਮੈਟੈਲਿਕ ਚਾਰਟ ਆਉਣਗੇ, ਜਿਵੇਂ ਆਈਸਕ੍ਰੀਮ ਕਲਰ ਆ ਗਈ ਜੀ, ਹੈਂਡ ਵਰਕ ਵਾਲਾ ਪੀਸ ਹੈ।
ਜੀ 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 ਜੀ। ਬਿਲਕੁਲ ਜੀ। ਹਾਂ ਹਾਂ। ਜੀ ਜੀ। ਹਾਂ ਹਾਂ।
ਜਾਮ ਦਾ ਪੀਸ ਨਾ ਆਮ ਹੀ ਹਜ਼ਾਰ ਗਿਆਰਾਂ ਸੌ ਸ਼ੁਰੂ ਹੁੰਦਾ ਇਸ ਤਰ੍ਹਾਂ ਦਾ ਵਰਕ ਵਾਲਾ।
ਬਿਲਕੁਲ ਬਿਲਕੁਲ।
ਆਹ ਦੇਖੋ ਕਲਰ ਵੀ ਬੜੇ ਵਧੀਆ ਇਹਨਾਂ ਦੇ।
ਹਾਂ ਹਾਂ।
ਤੇ ਇਹ ਵੀ ਜੀ ਸਾਢੇ ਸੱਤ ਸੌ ਰੁਪਏ ਰੇਂਜ ਸੂਟ ਪਊਗਾ। ਇਸ ਵਿੱਚ ਜੀ ਆਹ ਦੇਖੋ ਜੀ, ਜਿਵੇਂ ਕਾਟਨ ਦੇ ਉੱਤੇ ਕੱਪੜਾ,
ਹਾਂ ਹਾਂ।
ਇਹ ਤਾਂ ਨਾ ਥੋੜ੍ਹੀ ਸ਼ਾਈਨਿੰਗ ਵਾਲੀ ਨਵੀਂ ਆਈ ਹੈ ਕਾਟਨ।
ਓਕੇ। ਮਤਲਬ ਹੈਗੀ ਕਾਟਨ ਹੈ ਪਰ ਹੈਗੀ ਸ਼ਾਈਨਿੰਗ ਵਾਲੀ ਹੈ ਨਾ ਜੀ।
ਆਹ ਦੇਖੋ ਜੀ, ਡਿਜ਼ਾਈਨ ਵੀ ਪੂਰਾ ਵਧੀਆ ਹੈਵੀ ਡਿਜ਼ਾਈਨ ਆਊਗਾ, ਨਾਲ ਬਾਜੂ ਵਰਕ ਆਉਣਗੇ, ਦੁਪੱਟਾ ਹੈਵੀ ਆਊਗਾ।
ਜੀ ਜੀ। ਬਿਲਕੁਲ ਜੀ। ਹਾਂ ਹਾਂ। ਬਿਲਕੁਲ ਜੀ।
ਰੰਗ ਆਣਗੇ ਇਹਦੇ ਵਿੱਚ ਚਾਰ ਜੀ, ਤੇ ਡਿਜ਼ਾਈਨ ਵੀ ਇਹਦੇ ਵਿੱਚ ਦੇਖੋ ਜਿਵੇਂ ਇੱਕ ਆਹ ਡਿਜ਼ਾਈਨ ਅਲੱਗ ਹੈ।
ਬਿਲਕੁਲ।
ਠੀਕ ਹੈ ਜੀ, ਕਲਰ ਇਹਦੇ ਵਿੱਚ ਡਾਰਕ ਲਾਈਟ ਸਾਰੇ ਮਿਲ ਜਾਣਗੇ।
ਸਾਰੇ ਆ ਜਾਣਗੇ ਜੀ।
ਹਾਂਜੀ, ਇੱਕ ਜਿਵੇਂ ਇਹਦੇ ਵਿੱਚ ਵਾਈਟ ਤੇ ਡਿਜ਼ਾਈਨ ਮਿਲ ਜੇਗਾ।
ਅੱਛਾ, ਵਾਈਟ ਮੈਂ ਲਾਇਆ ਸਾ ਭਾਜੀ, ਬਹੁਤ ਘੱਟ ਆਉਂਦਾ ਨਾ ਵੈਸੇ ਤਾਂ।
ਹਾਂਜੀ ਵੀਰ ਜੀ, ਇਹ ਸਪੈਸ਼ਲ ਵਾਈਟ ਆਇਆ ਜੀ।
ਜੀ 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 ਜੀ।
ਇਹ ਡਿਜ਼ਾਈਨ ਦੇ ਵਿੱਚ ਨਹੀਂ ਮਤਲਬ ਕਲਰ ਵਾਈਟ ਹੀ ਮਿਲੂਗਾ, ਦੁਪੱਟੇ ਦਾ ਕਲਰ ਅਲੱਗ ਮਿਲੂਗਾ।
ਬਿਲਕੁਲ ਜੀ। ਕੰਟਰਾਸਟ ਆ ਜਾਏਗਾ ਜੀ।
ਹਾਂਜੀ, ਕੰਟਰਾਸਟ ਆ ਦੇਖੋ, ਹੈਂਡ ਵਰਕ ਹੋਇਆ ਸਾਰਾ, ਤੇ ਨਾਲ ਇਹਦੇ ਨਾਲ ਇਸ ਤਰ੍ਹਾਂ ਦਾ ਦੁਪੱਟਾ ਆ ਗਿਆ, ਦੁਪੱਟਾ ਪੂਰਾ ਵਧੀਆ ਵਰਕ ਵਾਲਾ
ਜੀ ਜੀ ਜੀ। ਸਾਰਾ ਜੀ। ਬਿਲਕੁਲ ਜੀ। ਹਾਂ ਹਾਂ।
ਸੂਟ। ਮਤਲਬ ਕਿ ਇਹ ਚੀਜ਼ ਨਾ ਜੀ ਜਿਵੇਂ ਕਾਫੀ ਰੇਂਜ 'ਚ ਵਿਕਦੀ ਹੈ, ਜਿਵੇਂ ਬਾਰਾਂ ਤੇਰਾਂ ਸੌ ਰੁਪਏ ਸੂਟ ਵਿਕਦਾ, ਹੈਵੀ ਵਰਕ ਕਾਫੀ।
ਬਿਲਕੁਲ ਜੀ। ਬਿਲਕੁਲ। ਜੀ ਜੀ।
ਇਹ ਸਾਢੇ ਸੱਤ ਸੌ ਰੁਪਏ ਰੇਂਜ 'ਚ ਪਊਗਾ। ਇੱਕ ਵੀਰ ਜੀ ਜਿਵੇਂ ਆਹ ਦੇਖੋ, ਫਰਕਾਬਾਦੀ ਡਿਜ਼ਾਈਨ ਹੈ, ਪੂਰਾ ਵਧੀਆ ਹੈਵੀ ਬ੍ਰਾਈਡਲ ਡਿਜ਼ਾਈਨ ਹੈਗਾ।
ਬਿਲਕੁਲ ਜੀ। ਹਾਂ ਹਾਂ ਹਾਂ।
ਠੀਕ ਹੈ ਨੀ, ਸਾਰਾ ਫਰੰਟ ਹੈਵੀ ਆਊਗਾ ਜੀ।
ਬਿਲਕੁਲ।
ਠੀਕ ਹੈ ਜੀ, ਤੇ ਨਾਲ ਇਹਦੇ ਨਾ ਜੀ ਆਹ ਬਾਜੂ ਹੈ, ਤੇ ਨਾਲ ਇਹਦੇ ਸਲਵਾਰ ਤੇ ਵਰਕ ਹੈ, ਸਾਰੇ ਕਿਤੇ ਵਰਕ ਆ ਗਿਆ ਜੀ।
ਹਾਂ ਹਾਂ। ਮਤਲਬ ਸਾਰਾ ਭਰਵਾਂ ਆ ਗਿਆ ਜੀ। ਜੀ ਜੀ।
ਨਾਲ ਇਹਦੇ ਨਾਲ ਆ ਗਿਆ ਜੀ ਆਹ ਵਾਲਾ ਦੁਪੱਟਾ ਆ ਗਿਆ ਜੀ।
ਦੁਪੱਟਾ ਵੀ ਪੂਰਾ ਵਰਕ ਵਾਲਾ।
ਹਾਂਜੀ, ਦੁਪੱਟਾ ਪੂਰਾ ਵਧੀਆ ਵਰਕ ਵਾਲਾ ਆਊਗਾ।
ਜੀ ਜੀ ਜੀ।
ਇਹ ਵੀ ਜੀ ਨਾ ਜਿਵੇਂ ਦੋ ਦੋ ਤਿੰਨ ਤਿੰਨ ਹਜ਼ਾਰ ਦੀ ਰੇਂਜ 'ਚ ਪੀਸ ਵਿਕਦੇ, ਜਿਹੜਾ ਆਹ ਵਾਲਾ ਡਿਜ਼ਾਈਨ ਹੈਗਾ, ਤੇ ਇਹ ਆਪਾਂ ਨੂੰ ਸਿਰਫ ਗਿਆਰਾਂ ਸੌ ਅੱਸੀ ਰੁਪਏ ਰੇਂਜ 'ਚ ਸ਼ੁਰੂ ਕਰ ਦਿੰਦੇ ਹਾਂ।
ਬਿਲਕੁਲ ਜੀ। ਹਾਂ ਹਾਂ। ਗਿਆਰਾਂ ਸੌ ਅੱਸੀ 'ਚ। ਭਾਜੀ ਮੈਂ ਇੱਕ ਦੁਬਾਰਾ ਪੁੱਛਣ ਲੱਗਾ, ਆਪਾਂ ਸਿੰਗਲ ਸਿੰਗਲ ਵੀ ਸੂਟ ਇਸੇ ਰੇਟਾਂ 'ਚ ਦੇਣਾ ਨਾ ਜੀ?
ਹਾਂਜੀ ਵੀਰ ਜੀ, ਇਹ ਸਿੰਗਲ ਵੀ ਦਵਾਂਗੇ, ਸੈੱਟ ਵਾਈਜ਼ ਵੀ ਮਿਲੂਗਾ, ਰੇਟ ਇੱਕ ਹੀ ਮਿਲੂਗਾ।
ਰੇਟ ਇਹੀ ਲੱਗਣਾ ਜੀ।
ਹਾਂਜੀ ਵੀਰ ਜੀ, ਗਿਆਰਾਂ ਸੌ ਅੱਸੀ ਰੁਪਏ ਦਾ।
ਵਾਹ ਜੀ ਵਾਹ। ਵਾਹ ਜੀ।
ਇਹਨਾਂ ਵਿੱਚ ਨਾ ਜੀ ਛੇ ਸੱਤ ਰੰਗ ਮਿਲ ਜਾਣਗੇ ਤੁਹਾਨੂੰ।
ਹਾਂ ਹਾਂ।
ਆਹ ਦੇਖੋ ਜਿਵੇਂ ਹੁਣ ਮੇਨ ਮੇਨ ਸ਼ੇਡ।
ਜਿੱਦਾਂ ਔਰੇਂਜ ਦੀ ਤਾਂ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਨਾ ਅੱਜ ਕੱਲ੍ਹ ਜੀ।
ਹਾਂਜੀ ਵੀਰ ਜੀ, ਜਿਵੇਂ ਇੱਕ ਆਹ ਮੋਰ ਵਾਲਾ ਡਿਜ਼ਾਈਨ ਹੈ, ਇਹ ਬਹੁਤ ਫੇਮਸ ਹੋਇਆ ਡਿਜ਼ਾਈਨ।
ਜੀ ਜੀ ਜੀ। ਹਾਂ ਹਾਂ। ਬਿਲਕੁਲ ਜੀ।
ਠੀਕ ਹੈ ਨੀ, ਹਰੇਕ ਦੁਕਾਨ 'ਤੇ ਮਿਲੂਗਾ ਤੁਹਾਨੂੰ।
ਬਿਲਕੁਲ, ਪਰ ਰੇਟ ਇਹਲਾ ਨਹੀਂ ਮਿਲਣਾ ਕਿਤੇ ਨਾ ਜੀ।
ਹਾਂਜੀ, ਆਹ ਦੇਖੋ ਵਰਕ ਦੇਖੋ ਇਹਦੇ ਵੀ, ਮਤਲਬ ਕਿ ਤੁਹਾਨੂੰ ਮੈਂ ਦਿਖਾ ਦਿਆਂ, ਆਹ ਬਾਜੂ, ਆਹ ਸਲਵਾਰ, ਨਾਲ ਪਿਓਰ ਚਨੂਨ ਦਾ ਦੁਪੱਟਾ, ਦੁਪੱਟਾ ਵਰਕ ਵਾਲਾ, ਗਿਆਰਾਂ ਸੌ ਅੱਸੀ ਰੁਪਏ।
ਵਾਹ ਜੀ ਵਾਹ, ਕਿਆ ਬਾਤ ਹੈ ਜੀ। ਬਿਲਕੁਲ ਜੀ। ਬਿਲਕੁਲ ਬਿਲਕੁਲ। ਹਾਂ ਹਾਂ। ਹੈਵੀ ਵਾਲਾ।
ਇੱਕ ਤੁਹਾਨੂੰ ਦਿਖਾ ਦਈਏ, ਜਿਵੇਂ ਸਰਦੀ ਦੇ ਹਿਸਾਬ ਨਾਲ ਫੈਂਸੀ ਵੀ ਹੈ ਤੇ ਗਰਮ ਸੂਟ ਵੀ ਆ ਗਿਆ, ਪਿਓਰ ਵੈਲਵਟ ਹੈ ਜੀ।
ਜੀ ਜੀ। ਜਿਹਨੂੰ ਆਪਾਂ ਵੈਲਵਟ 'ਚ ਵੀ ਕਹਿ ਲੈਂਦੇ ਭਾਜੀ। ਬਿਲਕੁਲ ਜੀ।
ਇਹਦੇ ਨਾਲ ਨਾ ਵੀਰ ਜੀ ਜਿਵੇਂ ਦੁਪੱਟਾ ਕਹਿ ਦਈਏ, ਸ਼ਾਲ ਕਹਿ ਦਈਏ, ਗੱਲ ਇੱਕੋ ਹੀ ਹੈ, ਪੂਰਾ ਹੈਵੀ ਆਊਗਾ।
ਬਿਲਕੁਲ ਜੀ ਬਿਲਕੁਲ।
ਆਹ ਦੁਪੱਟਾ
ਹਾਂ ਹਾਂ, ਕਿਆ ਬਾਤ ਹੈ ਜੀ।
ਇਹ ਵੀ ਜੀ ਨਾ ਜਿਵੇਂ ਦੋ ਸੌ ਰੁਪਏ ਮੀਟਰ ਵੈਲਵਟ ਆਮ ਹੀ ਵਿਕਦੀ ਹੈ, ਡੇਢ ਸੌ ਦੋ ਸੌ ਰੁਪਏ।
ਕੱਲੀ ਵੈਲਵਟ ਵੈਲਵਟ।
ਹਾਂਜੀ, ਸਾਢੇ ਸੱਤ ਮੀਟਰ ਕੱਪੜਾ ਹੋ ਗਿਆ, ਠੀਕ ਹੈ ਨਾ ਜੀ।
ਬਿਲਕੁਲ ਜੀ।
ਇਹ ਮਤਲਬ ਬਾਰਾਂ ਤੇਰਾਂ ਸੌ ਕੱਪੜਾ ਆਉਂਦਾ, ਇਹ ਸੂਟ ਦੇ ਦਾਂਗੇ ਤੇਰਾਂ ਸੌ ਵੀਹ ਰੁਪਏ ਦਾ।
ਹਾਂ ਹਾਂ। ਤੇਰਾਂ ਸੌ ਵੀਹ ਰੁਪਏ ਦਾ ਪੂਰਾ ਵਰਕ ਨਾਲ ਭਰਿਆ ਸੂਟ।
ਹਾਂਜੀ ਵੀਰ ਜੀ, ਤੇ ਰੰਗ ਮਿਲ ਜਾਣਗੇ ਇਹ 'ਚ ਚਾਰ।
ਕਿਆ ਬਾਤ ਹੈ ਜੀ। ਹਾਂ ਹਾਂ।
ਆਹ ਦੇਖੋ ਜਿਵੇਂ ਨਾ, ਆਹ ਦੇਖੋ ਸ਼ੇਡ ਵੀ ਬੜੇ ਵਧੀਆ ਹੈਗੇ ਇਹਨਾਂ ਦੇ।
ਜੀ ਜੀ। ਕਿਆ ਬਾਤ। ਇੱਥੇ ਡਿਜ਼ਾਈਨ ਵੀ ਹੋਰ ਮਿਲਦੇ ਰਹਿਣਗੇ ਭਾਜੀ?
ਹਾਂਜੀ ਵੀਰ ਜੀ, ਜੇ ਤੇਰਾਂ ਸੌ ਵੀਹ ਤੋਂ ਸ਼ੁਰੂ ਕਰ ਦਿੰਦੇ ਹਾਂ।
ਹਾਂ।
ਇਹ ਜਿਹੜਾ ਤੇਰਾਂ ਸੌ ਵੀਹ ਵਾਲਾ ਰੇਟ ਹੈ ਨਾ, ਇਹ ਲਿਮਟਿਡ ਪੀਰੀਅਡ ਹੈ।
ਓਕੇ ਓਕੇ ਓਕੇ।
ਹਾਂ, ਮਤਲਬ ਕਿ ਆ ਜ਼ਿਆਦਾਤਰ ਨਹੀਂ ਮਿਲਣਾ, ਜੇ ਜਿਹਨੂੰ ਲੋੜ ਹੈ ਜਲਦੀ ਆ ਕੇ ਲੈ ਜੇ।
ਜੀ ਜੀ। ਜਿੰਨੀ ਜਲਦੀ ਆ ਜਾਏਗਾ ਉਨੀ ਜਲਦੀ ਲੈ ਜਾਏਗਾ ਜੀ।
ਹਾਂਜੀ, ਕਿਉਂ ਰੇਟ ਇਹਦੇ ਵਧਣੇ ਹੀ ਹੈ, ਘਟਣੇ ਨਹੀਂ ਹੈਗੇ।
ਵਾਹ ਜੀ ਵਾਹ। ਬਿਲਕੁਲ ਜੀ ਬਿਲਕੁਲ।
ਹਾਂਜੀ, ਜਿਵੇਂ ਤੁਹਾਨੂੰ ਇੱਕ ਸਰਦੀ ਵਾਲੇ ਹਿਸਾਬ ਦਾ ਸੂਟ ਦਿਖਾਉਂਦੇ ਆ, ਪਸ਼ਮੀਨੇ ਦੇ ਸੂਟ ਆਏ ਆ।
ਜੀ ਜੀ।
ਆਹ ਦੇਖੋ ਜੀ, ਚੈੱਕ ਪਸ਼ਮੀਨਾ ਆ ਗਿਆ ਜੀ, ਸਟਾਲ ਦੇ ਨਾਲ ਹੈ।
ਹਾਂ ਹਾਂ। ਬਿਲਕੁਲ ਜੀ। ਅੱਛਾ, ਇਹ ਸਟਾਲ ਦੇ ਨਾਲ ਆ ਗਿਆ ਜੀ।
ਹਾਂਜੀ ਵੀਰ ਜੀ, ਆਹ ਦੇਖੋ ਨਾਲ ਇਹਦੇ ਨਾਲ ਪੂਰਾ ਵਧੀਆ ਸਟਾਲ ਆਊਗਾ ਤੇ ਨਾਲ ਪਿਓਰ ਪਸ਼ਮੀਨੇ ਦੀ ਸਲਵਾਰ ਤੇ ਚੈੱਕ ਪਸ਼ਮੀਨੇ ਦਾ ਸ਼ਰਟ ਆ ਗਈ ਜੀ।
ਬਿਲਕੁਲ ਜੀ। ਜੀ ਜੀ। ਹਾਂ ਹਾਂ।
ਇਹ ਵੀ ਜੀ ਜਿਵੇਂ ਨਾ ਆਮ ਪੰਜ ਸਾਢੇ ਪੰਜ ਸੌ ਵਿਕਦਾ, ਇਹ ਦੇਣਾ ਜੀ ਸਿਰਫ ਤਿੰਨ ਸੌ ਰੁਪਏ ਦਾ।
ਬਿਲਕੁਲ। ਤਿੰਨ ਸੌ ਰੁਪਏ ਦਾ ਭਾਜੀ ਸਿਰਫ ਜੀ।
ਹਾਂਜੀ ਵੀਰ ਜੀ, ਸਟਾਲ ਦੇ ਨਾਲ ਤੇ ਕੱਪੜਾ ਵੀ ਪੂਰਾ ਵਧੀਆ, ਹੈਵੀ ਵੇਸ ਹੈ, ਸੂਟ ਦਾ ਵਜਨ ਵੀ ਹੈ।
ਕਿਆ ਬਾਤ ਹੈ ਜੀ। ਹਾਂ ਹਾਂ। ਹਾਂ ਹਾਂ। ਅੱਛਾ, ਇਹ ਲਾਈਨਿੰਗ 'ਚ ਵੀ ਆ ਗਿਆ ਤੇ ਚੈੱਕ ਦੇ ਵਿੱਚ ਵੀ ਆ ਗਿਆ ਨਾ ਜੀ।
ਹਾਂਜੀ, ਇਹ 'ਚ ਦੋ ਡਿਜ਼ਾਈਨ ਹੈ ਜੀ ਤੇ ਰੰਗ ਮਿਲ ਜਾਣਗੇ ਚਾਰ ਚਾਰ ਤੇ ਤਿੰਨ ਤਿੰਨ ਸੌ ਰੁਪਏ ਰੇਂਜ ਸੂਟ ਆਊਗਾ।
ਜੀ ਜੀ। ਕਿਆ ਬਾਤ ਹੈ ਜੀ। ਵਾਹ ਜੀ ਵਾਹ।
ਤੇ ਇੱਕ ਵੀਰ ਜੀ ਤੁਹਾਨੂੰ ਦਿਖਾਉਂਦੇ ਆਗੇ ਡਿਜੀਟਲ ਪ੍ਰਿੰਟ ਪਸ਼ਮੀਨੇ ਦੇ ਸੂਟ ਆਏ।
ਹਾਂ ਹਾਂ ਹਾਂ।
ਆਹ ਦੇਖੋ ਜੀ, ਪਿਓਰ ਪਸ਼ਮੀਨੇ ਦੀ ਸਲਵਾਰ ਤੇ ਆਹ ਡਿਜੀਟਲ ਪ੍ਰਿੰਟ ਪਸ਼ਮੀਨਾ ਹੈਗਾ।
ਜੀ ਜੀ ਜੀ। ਬਿਲਕੁਲ ਜੀ।
ਆਹ ਦੇਖੋ ਲਿਖਿਆ ਵੀ ਹੋਊਗਾ ਡਿਜੀਟਲ ਪ੍ਰਿੰਟ ਪਿਓਰ ਪਸ਼ਮੀਨਾ।
ਵਾਹ ਜੀ ਵਾਹ। ਜੀ ਜੀ। ਕਿਆ ਬਾਤ ਹੈ ਜੀ।
ਆਹ ਦੇਖੋ ਜੀ, ਡਿਜ਼ਾਈਨ ਦੇਖੋ ਇਹਨਾਂ ਦੇ, ਡਿਜੀਟਲ ਪ੍ਰਿੰਟ ਡਿਜ਼ਾਈਨ ਹੈ, ਪ੍ਰਿੰਟ ਵੀ ਬੜਾ ਵਧੀਆ।
ਹਾਂ ਹਾਂ। ਬਿਲਕੁਲ ਜੀ। ਬਹੁਤ ਸੋਹਣਾ ਜੀ ਮੈਂ ਕਿਹਾ।
ਆਹ ਦੇਖੋ ਜੀ, ਨਾਲ ਦੇ ਨਾਲ ਆਹ ਸ਼ਾਲ ਹੈ, ਠੀਕ ਹੈ ਨਾ ਜੀ,
ਬਿਲਕੁਲ। ਮਤਲਬ ਸ਼ਾਲ ਦੇ ਉੱਤੇ ਵੀ ਐਨ ਸੇਮ ਡਿਜੀਟਲ ਪ੍ਰਿੰਟ ਆਏਗਾ ਨਾ ਜੀ।
ਸੇਮ ਪ੍ਰਿੰਟ ਆਊਗਾ ਜੀ।
ਬਿਲਕੁਲ ਜੀ।
ਇਹਦੇ ਵਿੱਚ ਕਲਰ ਡਿਜ਼ਾਈਨ ਕਾਫੀ ਨੇ, ਜਿਵੇਂ ਹੁਣ ਇੱਕ ਆਹ ਡਿਜ਼ਾਈਨ ਹੈ, ਇਹ ਅਲੱਗ ਤੋਂ ਆ ਗਿਆ।
ਜੀ ਜੀ ਜੀ। ਹਾਂ ਹਾਂ। ਬਿਲਕੁਲ।
ਹਾਂਜੀ, ਰੇਂਜ ਸੇਮ ਰਹੂਗੀ ਇਹਨਾਂ ਦੀ।
ਓਕੇ।
ਹਾਂਜੀ, ਆਹ ਦੇਖੋ।
ਮਤਲਬ ਕਲਰ ਦਾ ਫਰਕ ਆਏਗਾ, ਰੇਂਜ ਦਾ ਫਰਕ ਨਹੀਂ ਆਉਣਾ ਕੋਈ।
ਹਾਂਜੀ ਹਾਂਜੀ ਵੀਰ ਜੀ, ਆਹ ਦੇਖੋ ਜੀ,
ਜੀ ਜੀ ਜੀ। ਵਾਹ ਜੀ ਵਾਹ।
ਇਹ ਵੀ ਜੀ ਨਾ ਜਿਵੇਂ ਆਮ ਹੀ ਨੌ ਸੌ ਹਜ਼ਾਰ ਰੁਪਏ ਦਾ ਸੂਟ ਵਿਕਦਾ, ਇਸ ਤਰ੍ਹਾਂ ਦਾ ਡਿਜੀਟਲ ਪ੍ਰਿੰਟ, ਕਿਉਂ ਦੇਖੋ ਸਪੰਨਾਂ ਦੇ ਸੂਟ ਹੀ ਪੰਜ ਪੰਜ ਸੌ ਦੇ ਵਿਕਦੇ ਆ।
ਬਿਲਕੁਲ। ਹਾਂ ਹਾਂ। ਜੀ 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 ਜੀ।
ਇਹ ਪਿਓਰ ਪਸ਼ਮੀਨੇ ਦਾ ਡਿਜੀਟਲ ਪ੍ਰਿੰਟ ਸੂਟ ਹੀ, ਸ਼ਾਲ ਸੂਟ ਤੁਹਾਨੂੰ ਪੰਜ ਸੌ ਰੁਪਏ ਰੇਂਜ ਲਾ ਦਾਂਗੇ।
ਬਿਲਕੁਲ। ਇਹ ਪੰਜ ਸੌ ਰੁਪਏ ਦੇ ਦੇ ਦੇਣਾ ਜੀ ਆਪਾਂ।
ਹਾਂਜੀ, ਆਹ ਦੇਖੋ ਪ੍ਰਿੰਟਿੰਗ ਵਗੈਰਾ ਬਹੁਤ ਵਧੀਆ, ਸ਼ਾਨਦਾਰ ਪ੍ਰਿੰਟ ਆਉਣਗੇ।
ਕਿਆ ਬਾਤ ਹੈ ਜੀ। ਹਾਂ ਹਾਂ।
ਆਹ ਦੇਖੋ ਜੀ।
ਵਾਹ ਜੀ ਵਾਹ, ਕਿਆ ਬਾਤ ਹੈ। ਮਤਲਬ ਸ਼ਾਲ ਵੀ ਖੁੱਲ੍ਹੇ ਡੁੱਲੇ ਆ, ਕੋਈ ਛੋਟੇ ਮੋਟੇ ਸ਼ਾਲ ਨਹੀਂ ਹੈਗੇ ਨਾਲ ਨਾ ਜੀ।
ਹਾਂਜੀ ਹਾਂਜੀ, ਤੇ ਬੇਸ ਵੀ ਬੜਾ ਵਧੀਆ ਹੈਗਾ। ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਜੀ ਇੱਕ ਜਰੀ ਵਰਕ ਵਾਲਾ ਡਿਜ਼ਾਈਨ ਹੈਗਾ,
ਬਿਲਕੁਲ ਜੀ। ਹਾਂ ਹਾਂ। ਅੱਛਾ, ਇਹ ਵੀ ਪਸ਼ਮੀਨੇ 'ਚ ਹੀ ਆਏਗਾ ਜੀ।
ਪਿਓਰ ਪਸ਼ਮੀਨੇ ਦੇ ਵਿੱਚ ਹੀ ਹੈ ਜੀ, ਸਰਦੀ ਵਾਲਾ ਬੇਸ ਹੈ, ਬੜਾ ਵਧੀਆ।
ਜੀ ਜੀ ਜੀ। ਹਾਂ ਹਾਂ।
ਆਹ ਦੇਖੋ ਜੀ, ਖੁੱਲ੍ਹਾ ਦਿਖਾਉਂਦੇ ਪੀਸ। ਪੰਜ ਪੰਜ ਛੇ ਛੇ ਰੰਗ ਆਉਣਗੇ ਇੱਕ ਡਿਜ਼ਾਈਨ ਦੇ ਵਿੱਚ ਜੀ।
ਬਿਲਕੁਲ ਜੀ।
ਆਹ ਦੇਖੋ ਜੀ, ਗਲੇ ਦੇ ਉੱਪਰ ਜਰੀ ਵਰਕ ਆ ਗਿਆ ਜੀ।
ਕਿਆ ਬਾਤ ਹੈ ਜੀ। ਬਿਲਕੁਲ ਜੀ।
ਘੇਰੇ ਦੇ ਉੱਪਰ ਦੇਖੋ ਸਾਰਾ ਜਰੀ ਦਾ ਡਿਜ਼ਾਈਨ ਬਣਿਆ ਹੈਗਾ, ਆਰੀ ਦਾ ਡਿਜ਼ਾਈਨ।
ਇਹ ਤਾਂ ਫਿਰ ਮੇਰੇ ਹਿਸਾਬ ਨਾਲ ਭਾਜੀ ਮਹਿੰਗਾ ਹੋਏਗਾ ਕਿਤੇ ਯਾਰ।
ਹਾਂਜੀ ਵੀਰ ਜੀ, ਇਹ ਪੀਸ ਮਤਲਬ ਕਿ ਨਾ ਹਜ਼ਾਰ ਗਿਆਰਾਂ ਸੌ ਤੋਂ ਸ਼ੁਰੂ ਹੀ ਹੁੰਦੇ ਆ ਜਰੀ ਵਾਲੇ।
ਹਾਂ ਹਾਂ। ਬਿਲਕੁਲ ਜੀ।
ਨਾਲੇ ਜਿਹੜੇ ਆਹ ਵੇਸ ਹੈਗਾ ਜਿਹੜਾ ਲੱਗਿਆ, ਇਹ ਆਪਾਂ ਨੂੰ ਲੱਗਣੀ ਸਿਰਫ ਸਾਢੇ ਪੰਜ ਸੌ ਰੁਪਏ ਦਾ,
ਹਾਂ। ਅੱਛਾ, ਇਹ ਆਪਾਂ ਸਾਢੇ ਪੰਜ ਸੌ 'ਚ ਹੀ ਦੇਣਾ ਹੈ ਵੀ।
ਸਾਢੇ ਪੰਜ ਸੌ ਰੁਪਏ ਦੀ ਦੇਵਾਂਗੇ। ਤੇ ਕਲਰ ਦੇਖੋ ਜੀ, ਜਿਵੇਂ ਇੱਕ ਆਹ ਦੇਖੋ ਮੋਰਪੰਖੀ ਕਲਰ ਆ ਗਿਆ, ਮਜੰਟਾ ਕਲਰ ਆ ਗਿਆ, ਠੀਕ ਹੈ ਜੀ, ਇੱਕ ਆਹ ਵਾਈਨ ਕਲਰ ਆ ਗਿਆ।
ਵਾਹ ਜੀ ਵਾਹ, ਕਿਆ ਬਾਤ ਹੈ। ਹਾਂ ਹਾਂ। ਜੀ ਜੀ।
ਇਸ ਤੋਂ ਬਾਅਦ ਜੀ ਤੁਸੀਂ ਆਹ ਦੇਖੋ, ਜਿਵੇਂ ਹੁਣ ਨਾ ਫੁਲਕਾਰੀਆਂ ਆਈਆਂ ਜੀ ਮੌਸਮ ਮੁਤਾਬਕ।
ਜੀ ਜੀ। ਅੱਗੇ ਸੀਜ਼ਨ ਮਤਲਬ ਵਿਆਹ ਸ਼ਾਦੀ ਦਾ ਤਾਂ ਫੁਲਕਾਰੀਆਂ ਦੀ ਡਿਮਾਂਡ ਜ਼ਿਆਦਾ ਰਹੇਗੀ।
ਹਾਂਜੀ ਹਾਂਜੀ, ਫੁਲਕਾਰੀਆਂ ਵਿਕਣੀਆਂ ਹੀ।
ਜੀ ਜੀ ਜੀ।
ਜਿਵੇਂ ਨਾ ਆਹ ਚੀਜ਼, ਆਹ ਦੇਖੋ ਡਿਜ਼ਾਈਨ ਦੇਖੋ ਕਿੱਡਾ ਪਿਆਰਾ।
ਬਿਲਕੁਲ ਜੀ।
ਇਹ ਫੁਲਕਾਰੀਆਂ ਨਾ ਜਿਵੇਂ ਆਮ ਹੀ ਮਤਲਬ ਕਿ ਨੌ ਸੌ ਹਜ਼ਾਰ ਰੁਪਏ ਦੀਆਂ ਵਿਕਦੀਆਂ, ਚਨੂਨ ਦੇ ਉੱਪਰ ਵਰਕ ਆਊਗਾ, ਕਲਰ ਡਿਜ਼ਾਈਨ ਇਹਦੇ ਵਿੱਚ ਮਿਲ ਜਾਣਗੇ ਤੁਹਾਨੂੰ।
ਬਿਲਕੁਲ। ਹਾਂ ਹਾਂ। ਬਿਲਕੁਲ ਜੀ।
ਇਹ ਵੀਰ ਜੀ ਆਪਾਂ ਚਾਰ ਚਾਰ ਸੌ ਰੁਪਏ ਰੇਂਜ 'ਚ ਦੇਵਾਂਗੇ,
ਚਾਰ ਸੌ ਰੁਪਏ ਦੀ ਫੁਲਕਾਰੀ ਦੇ ਦੇਣੀ ਭਾਈ ਬਾਗ।
ਚਾਰ ਸੌ ਰੁਪਏ ਦੀ। ਹਾਂਜੀ, ਬਾਗ ਹੈ ਜੀ।
ਕਿਆ ਬਾਤ ਹੈ ਜੀ।
ਇਹਦੇ ਵਿੱਚ ਨੇ ਡਿਜ਼ਾਈਨ ਵਗੈਰਾ ਕਾਫੀ ਮਿਲ ਜਾਣਗੇ।
ਬਿਲਕੁਲ ਜੀ।
ਇੱਕ ਤੁਹਾਨੂੰ ਇਹਦੇ ਵਿੱਚ ਦਿਖਾਉਂਦੇ ਆਗੇ ਵਰਕ ਵਾਲੀ, ਇਹਨੂੰ ਪਾਕਿਸਤਾਨੀ ਫੁਲਕਾਰੀ ਵੀ ਆਪਾਂ ਕਹਿ ਦਿੰਦੇ ਆ।
ਓਕੇ ਜੀ।
ਕਟ ਵਰਕ ਹੋਇਆ, ਸਾਰੇ ਦੇ ਵਿੱਚ ਸ਼ੀਸ਼ੇ ਲੱਗੇ ਆ।
ਓਕੇ। ਮਤਲਬ ਐ ਸ਼ੀਸ਼ੇ ਮੜੇ ਹੋਏ ਜਿਹਨੂੰ ਆਪਾਂ ਕਹਿੰਦੇ ਨਾ ਜੀ।
ਹਾਂਜੀ, ਜਿਵੇਂ ਆਹ ਚੀਜ਼ਾਂ ਜੀ, ਇਹ ਆਪਾਂ ਨੂੰ ਚਾਰ ਸੌ ਅੱਸੀ ਤੋਂ ਸ਼ੁਰੂ ਕਰਦੇ ਆਂਗੇ।
ਇਹ ਚਾਰ ਸੌ ਅੱਸੀ ਰੁਪਏ ਤੋਂ ਸ਼ੁਰੂ ਕਰ ਦਾਂਗੇ।
ਹਾਂਜੀ, ਜਿਵੇਂ ਇਸ ਤਰ੍ਹਾਂ ਦਾ ਫਰਕ ਹੈ, ਇਹ ਚਾਰ ਸੌ ਅੱਸੀ ਦਾ ਪੀਸ ਹੀ ਹੈ।
ਤੇ ਇਹਨਾਂ 'ਚ ਵੀ ਰੰਗ ਵਗੈਰਾ ਅਲੱਗ-ਅਲੱਗ ਮਿਲ ਜਾਂਦੇ ਜੀ ਸਾਰਿਆਂ ਦੇ ਵਿੱਚ ਜੀ?
ਇਹ ਵੀ ਜੀ ਤਿੰਨ ਤਿੰਨ ਚਾਰ ਚਾਰ ਰੰਗ ਹੁੰਦੇ ਇਹਨਾਂ 'ਚ। ਹਾਂਜੀ, ਮੇਨ ਤਾਂ ਰੈੱਡ, ਮਜੰਟਾ ਤੇ ਮਹਿਰੂਨ ਹੀ ਹੁੰਦਾ ਹੈਗਾ।
ਹਾਂ ਹਾਂ। ਕਿਆ ਬਾਤ ਹੈ ਜੀ।
ਹਾਂਜੀ
ਵਾਹ ਜੀ ਵਾਹ। ਤੇ ਵੀਰ ਜੀ, ਇੱਕ ਵਾਰੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਦੱਸ ਦਿਓ।
ਹਾਂਜੀ ਵੀਰ ਜੀ, ਆਪਣੇ ਜੀ ਮੌੜ ਮੰਡੀ ਸਰਕਾਰੀ ਹਸਪਤਾਲ ਗੇਟ ਨੰਬਰ ਇੱਕ ਦੇ ਕੋਲੇ ਸ਼ਾਪ ਹੈ ਜੀ, Simran Textile's, Bathinde Wale ਸਰਦਾਰਾਂ ਦੀ ਸ਼ਾਪ ਹੈ ਜੀ। ਤੇ ਮੋਬਾਈਲ ਨੰਬਰ ਹੈ ਜੀ nine zero five six seven three nine four zero one. ਜੇ ਕਈ ਵਾਰੀ ਫੋਨ ਨਾ ਪਿਕ ਹੋ ਸਕੇ ਤਾਂ ਮੈਸੇਜ ਛੱਡ ਦਿਓ WhatsApp 'ਤੇ।